ਮਿੱਤਰੋ, ਜਿਹੜੀ ਅੱਜ ਦੀ ਆਪਣੀ ਵੀਡੀਓ ਆ ਨਾ, ਇਹ ਪਹਿਲਾਂ ਵਾਲੇ ਕਨਸੈਪਟ ਨਾਲੋਂ ਬਿਲਕੁਲ ਹਟ ਕੇ ਆ। ਪਹਿਲਾਂ ਆਪਾਂ ਕਿਸਾਨਾਂ ਨੂੰ ਤੁਹਾਡੇ ਨਾਲ ਮਿਲਾਉਂਦੇ ਰਹਿੰਦੇ ਆ, ਬੱਕਰੀ ਪਾਲਕਾਂ ਕੋਲੇ ਜਾਂਦੇ ਆ, ਤੇ ਅੱਜ ਅਸੀਂ ਇੱਧਰ ਆਏ ਸੀਗੇ ਬਾਘੇ ਪੁਰਾਣੇ ਵਾਲੇ ਪਾਸੇ ਬਈ, ਤੇ ਰੋਡਿਆਂ ਵਾਲੇ ਗੇਟ ਦੇ ਕੋਲੇ ਬਈ ਵੈਰੋਗੇ ਪਿੰਡ ਦਾ ਇਹ ਬਾਪੂ ਆ, ਜਿਹੜਾ ਕਿ ਪਿਛਲੇ 34 ਸਾਲ ਤੋਂ ਇੱਥੇ ਇੱਕ ਹੀ ਅੱਡੇ ਤੇ ਬਈ ਚਾਹ ਬਣਾ ਕੇ ਲੋਕਾਂ ਨੂੰ ਪਿਆਉਂਦਾ। ਤੇ ਇੰਨਾ ਪੁਰਾਣਾ ਕੰਮ ਆ, ਅੱਜ ਕੱਲ੍ਹ ਲੋਕ ਨਾ 2-3 ਸਾਲ ਕੰਮ ਕਰਕੇ ਛੱਡ ਦਿੰਦੇ ਆ, ਕੰਮ ਬਦਲਦੇ ਰਹਿੰਦੇ ਆ। ਤੇ ਬਾਪੂ ਦੱਸਦਾ, ਕਹਿੰਦਾ ਮੈਨੂੰ ਇੱਥੇ 34 ਸਾਲ ਹੋ ਗਏ। ਨਿੱਕਾ ਜਿਹਾ ਸੀ ਜਦੋਂ ਇੱਥੇ ਕਿਸੇ ਹੋਟਲ ਤੇ ਲੱਗਿਆ ਸੀ ਚਾਹ ਬਣਾਉਣ ਦਾ ਕੰਮ, ਉਦੋਂ ਸਿੱਖ ਲਿਆ। ਉਦੋਂ ਬਾਅਦ ਉਹ ਬੰਦੇ ਦੁਕਾਨ ਕਰ ਗਏ ਬੰਦ, ਤੇ ਫਿਰ ਬਾਬਾ ਕਹਿੰਦਾ ਦੁਕਾਨ ਇੱਥੇ ਮੈਂ ਕਰ ਲਈ, ਤੇ ਉਦੋਂ ਤੋਂ ਅੱਜ ਤੱਕ ਇੱਥੇ ਬਾਈ ਪੱਕਾ ਟਿਕਾਣਾ। ਜਿਹੜੇ ਭਰਾ ਇੱਥੇ ਰੋਜ਼ ਚਾਹ ਪੀ ਕੇ ਜਾਂਦੇ ਆ ਬਾਪੂ ਕੋਲੇ, ਉਹ ਵੀ ਬੈਠੇ ਸੀ, ਉਹ ਵੀ ਦੱਸਦੇ ਆ ਵੀ ਬਈ ਚਾਹ ਬੜੀ ਸਵਾਦ ਹੁੰਦੀ ਆ। ਬਾਕੀ ਜਿਹੜੇ ਬੰਦੇ ਨੇ ਬਈ ਇੰਨੇ ਸਮੇਂ ਦੇਖੇ ਹੋਣ, ਐਡੇ ਦੌਰ ਦੇਖੇ ਹੋਣ, ਤੇ ਉਹ ਬੜਾ ਕੁਝ ਆਪਦੇ ਅੰਦਰ ਸਮੋਈ ਬੈਠਾ ਹੁੰਦਾ ਹਨਾ। ਸਾਹਮਣੇ ਰੋਡੇ ਪਿੰਡ ਆ, ਖਾੜਕੂਵਾਦ ਦਾ ਦੌਰ ਵੀ ਬਾਪੂ ਨੇ ਦੇਖਿਆ, ਬੜੀਆਂ ਕਹਾਣੀਆਂ ਕਿੱਸੇ ਦਿਲ 'ਚ ਰੱਖੀ ਬੈਠਾ। ਤੇ rode college ਦੀ ਵੀ ਚੜ੍ਹਤ ਹੁੰਦੀ ਸੀ, ਉਹ ਵੀ ਸਾਰਾ ਦੌਰ ਬਾਪੂ ਨੇ ਦੇਖਿਆ। ਤੇ ਆਪਾਂ ਹਲਕੀਆਂ ਫੁਲਕੀਆਂ ਜਿਹੀਆਂ ਗੱਲਾਂ ਕੀਤੀਆਂ ਬਾਈ, ਕੋਈ ਬਾਹਲੀ ਲੰਮੀ ਚੌੜੀ ਮੁਲਾਕਾਤ ਨਹੀਂ। ਤੁਸੀਂ ਸਾਰੇ ਜ਼ਰੂਰ ਦੇਖਿਓ ਤੇ ਲੰਘਦੇ ਟੱਪਦੇ ਬਾਪੂ ਕੋਲੇ ਖੜ੍ਹ ਕੇ ਜ਼ਰੂਰ ਜਾਇਓ। ਆਜੋ ਆਪਾਂ ਸੁਣਦੇ ਹਾਂ ਗੱਲਾਂ ਬਾਤਾਂ ਬਾਪੂ ਕੋਲੋਂ, ਤੇ ਚਾਹ ਜ਼ਰੂਰ ਪੀ ਕੇ ਜਾਇਓ। ਅਸੀਂ ਵੀ ਅੱਜ ਘੰਟਾ 2 ਘੰਟੇ ਬਾਪੂ ਕੋਲੇ ਬਹਿ ਕੇ ਚਾਹ ਚੂ ਪੀ ਕੇ ਆਏ ਹਾਂ। ਆਜੋ ਫਿਰ ਕਰਦੇ ਹਾਂ ਗੱਲਬਾਤ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਜੀ ਸਭ ਤੋਂ ਪਹਿਲਾਂ ਨਾਮ ਤੇ ਪਿੰਡ ਦੱਸਿਓ ਜੀ, ਤੇ ਇੱਥੇ ਜਿਹੜਾ ਤੁਸੀਂ ਚਾਹ ਬਣਾਉਣ ਵਾਲਾ ਕੰਮ ਕਰ ਰਹੇ ਹੋ, ਇਹ ਕਿੰਨੇ ਸਾਲਾਂ ਤੋਂ ਇੱਥੇ ਤੁਸੀਂ ਟਿਕੇ ਹੋਏ ਹੋ?
ਹਾਂਜੀ, ਆਪਣਾ ਪਿੰਡ ਤਾਂ ਹੈਗਾ ਵੈਰੋਕੇ।
ਹਾਂਜੀ।
ਤੇ ਨਿੱਕਾ ਹੁੰਦਾ ਮੈਂ ਇੱਥੇ ਲੱਗਾ ਰਿਹਾ ਦੁਕਾਨ ਤੇ।
ਹਾਂਜੀ।
ਹਾਂਜੀ। ਤੇ ਫਿਰ ਉਹ ਮਹਾਜਨ ਅੱਤਵਾਦ ਚ ਚਲੇ ਗਏ ਬਾਘੇ ਵਾਲੇ, ਤੇ ਫਿਰ ਸੰਨ 76 ਚ ਮੈਂ ਖੋਲ੍ਹ ਲਈ ਸੀ ਦੁਕਾਨ ਆਪਦੀ।
ਪਹਿਲਾਂ ਇੱਥੇ ਤੁਸੀਂ ਦੁਕਾਨ ਤੇ ਲੱਗੇ ਹੁੰਦੇ ਸੀਗੇ?
ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂਜੀ।
ਉਦੋਂ ਕਿੰਨੀ ਉਮਰ ਹੁੰਦੀ ਸੀ ਜੀ?
ਮੇਰੀ ਉਮਰ ਸੀਗੀ ਯਾਨੀ 54 ਦਾ ਜਨਮ ਸੀ ਮੇਰਾ, ਸੰਨ 76 ਦੀ ਦੇਖ ਲਓ ਕਿੰਨਾ।
20 ਸਾਲ ਦੀ ਜੀ।
ਹਾਂ, 20 ਸਾਲ ਦੀ।
ਠੀਕ ਹੈ ਜੀ। ਇੱਥੇ ਫਿਰ ਹੁਣ ਦੁਕਾਨ ਕੀਤੀ ਨੂੰ ਕਿੰਨੇ ਸਾਲ ਹੋ ਗਏ ਜੀ?
ਇਹ ਆ ਇੱਥੇ ਆ 90 ਚ ਖੋਲ੍ਹੀ ਆ ਆਹ।
ਅੱਛਾ ਜੀ।
ਹਾਂਜੀ।
ਤੇ ਬਾਪੂ ਜੀ, ਜੇ ਆਪਾਂ ਗੱਲ ਕਰੀਏ ਚਾਹ ਦੇ ਕੰਮ ਤੋਂ ਘਰ ਦਾ ਗੁਜ਼ਾਰਾ ਹੋ ਜਾਂਦਾ ਜੀ?
ਬਸ ਚੱਲੀ ਜਾਂਦਾ ਜੀ, ਐਂ ਇੱਥੇ ਘਰੇ ਬੈਠੇ ਇੱਕ ਤਾਂ।
ਅੱਛਾ।
ਹਾਂ, ਕੋਈ ਖਰਚੇ ਨਹੀਂ ਗੇ। ਹਾਂ ਹਾਂ, ਬਸ।
ਠੀਕ ਹੈ ਜੀ।
ਜਿਵੇਂ ਇੱਥੇ ਹੁਣ ਤੁਹਾਡੇ ਕੋਲ ਇੰਨੇ ਸਾਲ ਹੋ ਗਏ, ਪੱਕੇ ਵੀ ਲੋਕ ਆਉਂਦੇ ਹੋਣਗੇ ਜਿਹੜੇ ਤੁਹਾਡੇ ਤੋਂ ਚਾਹ ਪੀਂਦੇ ਡੇਲੀ।
ਹਾਂਜੀ।
ਕਿੰਨੀ ਕੁ ਚਾਹ ਵਿਕ ਜਾਂਦੀ ਹੈ ਜੀ?
ਹਾਂ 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 ਹਾਂ, ਬਹੁਤ ਆਉਂਦੇ ਪਹਿਲਾਂ। ਪੁਰਾਣਾ
ਕਿੰਨੇ ਕੁ ਕੱਪ ਡੇਲੀ ਵੇਚ ਦਿੰਦੇ ਹੋ?
ਕੱਪ ਲੱਗ ਹੀ ਜਾਂਦੇ 80-90 ਕੱਪ।
80-90, ਠੀਕ ਹੈ ਜੀ।
ਹੂੰ ਹੂੰ ਹੂੰ।
ਹੁਣ ਫਿਰ ਤੁਸੀਂ ਚਾਹ ਹੀ ਬਣਾਉਣੇ ਹੋ ਇਕੱਲੀ ਕਿ ਹੋਰ ਵੀ ਕੁਛ ਪਿਆ ਕੇ?
ਚਾਹ ਹੀ ਬਸ ਆ, ਮਾੜਾ ਮੋਟਾ ਸਮਾਨ ਰੱਖ ਲਈਦਾ।
ਠੀਕ ਹੈ ਜੀ। ਇਹ ਦੁਕਾਨ,
ਬਣਾਉਂਦੇ ਤਾਂ ਸਭ ਕੁਛ ਹੀ ਸੀ, ਹੁਣ ਮਹਿੰਗਾਈਆਂ ਹੋ ਗਈਆਂ। ਹੂੰ ਹੂੰ।
ਹਾਂਜੀ, ਪਹਿਲਾਂ ਕੀ ਕੁਛ ਬਣਾਉਂਦੇ ਸੀ?
ਪਹਿਲਾਂ ਸਮੋਸੇ ਵੀ, ਬ੍ਰੈਡ ਵੀ, ਵੇਸਣ ਵੀ, ਪਿੰਨੀਆਂ ਸੂਜੀ ਦੀਆਂ, ਮਟਰ ਪਕੌੜੇ, ਸਾਰਾ ਕੁਝ ਕੱਢਦੇ ਸੀ।
ਅੱਛਾ ਜੀ।
ਹੂੰ।
ਇਹ ਦੁਕਾਨ ਫਿਰ ਤੁਹਾਡੇ ਕੋਲੇ ਕਿਵੇਂ ਆਈ ਸੀਗੀ? ਜਿਵੇਂ ਰੋਡ ਦੀ ਜਗ੍ਹਾ 'ਚ ਲੱਗਦੀ ਹੈ ਦੁਕਾਨ, ਇਹਦੀ ਕਹਾਣੀ ਦੱਸੋ ਜੀ।
ਇਹ ਆ ਖੇਤ ਵਾਲੇ ਨੇ ਪਾਈ ਸੀ ਸੰਨ 63 ਚ।
ਅੱਛਾ ਜੀ।
ਫਿਰ ਉਹਨੇ ਕੀਤੀ ਨਹੀਂ ਚੱਜ ਨਾਲ।
ਹਾਂਜੀ।
ਵਿੱਚੇ ਪਹਿਲਾਂ ਇੱਥੇ ਠੇਕਾ ਰਿਹਾ, ਵਿੱਚੇ ਹੋਰ ਬੰਦੇ ਕਰਦੇ ਰਹੇ।
ਅੱਛਾ। ਹੂੰ।
ਫਿਰ ਉਹ ਅੱਤਵਾਦ 'ਚ ਉਹ ਮੁੰਡਾ ਮਾਰਿਆ ਗਿਆ ਸੀ ਨਿਹਾਲ ਜੀਪ ਵਾਲਾ, ਫਿਰ ਇਹ ਬੰਦ ਹੀ ਹੋ ਗਈ ਸੀ।
ਅੱਛਾ ਜੀ। ਹਾਂਜੀ।
ਫਿਰ ਜਦੋਂ ਆਪਣੀ ਉਹ ਦੁਕਾਨ ਦਾ ਐਕਸੀਡੈਂਟ ਹੋਇਆ ਤਾਂ ਫਿਰ ਮੈਂ ਇਹ ਖੋਲ੍ਹ ਲਈ ਸੀ, ਇੱਥੇ ਬੰਦ ਪਈ।
ਅੱਛਾ ਜੀ। ਪਹਿਲਾਂ ਦੁਕਾਨ ਪਿੱਛੇ ਸੀਗੀ ਆਪਣੀ?
ਹਾਂਜੀ, ਹਾਂ, ਉੱਥੇ ਸੀ ਪਿੱਛੇ, ਹਾਂ।
ਪਹਿਲਾਂ ਪਿੱਛੇ।
ਉਹ 87 'ਚ ਹੋ ਗਿਆ ਸੀ।
ਤੇ ਕਦੇ ਕੋਈ ਮਹਿਕਮੇ ਵਾਲਾ ਕਦੇ ਕੋਈ ਆਇਆ ਨਹੀਂ ਜਾਂ ਤੁਹਾਨੂੰ ਉਠਾਇਆ ਹੋਵੇ ਵੀ ਇੱਥੇ ਉੱਠ ਖੜੋ, ਜਗ੍ਹਾ 'ਚ ਆਏ?
ਨਾ ਨਾ, ਕਿਸੇ ਨੇ। ਉਹ ਰੋਡ ਵਾਲਿਆਂ ਨੇ ਕਿਹਾ ਸੀ ਕੇਰਾਂ।
ਅੱਛਾ,
ਫਿਰ ਉਹ ਵਿੱਚ ਬੰਦਾ ਸੀਗਾ, ਉਹ ਕਹਿੰਦਾ ਵੀ ਜਦੋਂ ਰੋਡ ਚੌੜਾ ਹੋਊਗਾ ਤੇ ਉਦੋਂ,
ਉਦੋਂ ਕਰ ਲਓ।
ਹਾਂ, ਉਦੋਂ ਵੀ ਉੱਠ ਖੜੂਗਾ, ਓਨਾ ਚਿਰ ਨਹੀਂ ਤੁਸੀਂ।
ਹੂੰ।
ਹਾਂ,
ਜਿਵੇਂ ਤਾਂ ਹੁਣ ਤੁਹਾਡੀ ਉਮਰ ਕਿੰਨੀ ਹੈਗੀ ਹੈ ਜੀ?
ਮੇਰੀ 70 ਤੇ ਹੋ ਗਈ।
ਕਾਲਜ ਦੀਆਂ ਲੜਾਈਆਂ ਲੜੂਈਆਂ ਹੁੰਦੀਆਂ ਸੀ, ਇੱਥੇ ਮੁੰਡੇ ਆਉਂਦੇ ਹੁੰਦੇ ਸੀ ਤੁਹਾਡੇ ਕੋਲੇ ਚਾਹ ਪੀਣ?
ਹਾਂਜੀ ਹਾਂ, ਬਹੁਤ ਬਹੁਤ ਟਾਈਮ ਬੰਨ੍ਹਦੇ ਸੀ ਉਦੋਂ ਤਾਂ ਲੜਾਈਆਂ ਦਾ।
ਅੱਛਾ।
ਇੱਕ ਦਾ ਬੰਨ੍ਹ ਲਿਆ, ਡੇਢ ਦਾ ਬੰਨ੍ਹ ਲਿਆ। ਹਾਂ।
ਅੱਛਾ।
ਹੂੰ। ਬੱਸਾਂ ਵੀ ਸਾੜੀਆਂ ਇੱਥੇ। ਉਹ rode college ਫਿਲਮ ਐਵੇਂ ਹੀ ਬਣੀ ਆ ਨਾ, ਉਹ ਸਾਰੇ ਉਵੇਂ ਹੀ ਆ ਬਸ।
ਹਾਂਜੀ। ਅੱਛਾ।
ਇੱਕ ਜੰਨ ਕੁੱਟੀ ਸੀ।
ਹੂੰ।
ਹੈਂ ਜੀ? ਕਿਹੜਾ?
ਬਰਾਤ ਵਾਲੀ ਕਹਾਣੀ ਵੀ ਦੱਸ ਦਿਓ ਜੀ, ਉਹ ਕਿਵੇਂ ਹੋਈ ਸੀ?
ਆ ਬਰਾਤ ਵਾਲੀ, ਉਹ ਕੋਟੋਂ ਬਰਾਤ ਆ ਰਹੀ ਸੀਗੀ ਉਹਨਾਂ ਦੀ, ਪਾਂਡਿਆਂ ਦੀ।
ਅੱਛਾ।
ਤੇ ਮੁੰਡੇ ਬੱਸਾਂ ਰੋਕਦੇ ਸੀ ਤੇ ਉਹ ਰੁਕਦੀ ਨਹੀਂ ਸੀ। ਵਿੱਚੇ ਉਹਨਾਂ ਦੀ ਲਾਈ ਨਹੀਂ ਸੀ ਲਿਸਟ ਵੀ ਇਹ ਬਰਾਤ ਵਾਲੀ ਆ।
ਹਾਂਜੀ।
ਤੇ ਉਹ ਵੀ ਘੇਰ ਲਏ, ਉਹਦੇ ਵੱਟੇ ਵੁੱਟੇ ਮਾਰਤੇ।
ਅੱਛਾ।
ਬਰਾਤ ਮਗਰ ਫਿਰ ਉਹ ਭੱਜ ਗਏ ਮੁੰਡੇ ਕਾਲਜ 'ਚ, ਮਗਰੇ ਬਰਾਤ ਭੱਜ ਗਈ।
ਹਾਂ। ਅੱਛਾ।
ਫਿਰ ਕਲਾਸਾਂ ਦੇ ਸ਼ੀਸ਼ੇ ਸ਼ੂਸ਼ੇ ਭੰਨਤੇ ਉਹਨਾਂ ਨੇ। ਫਿਰ ਉਧਰੋਂ ਮੁੰਡੇ ਪੈ ਗਏ, ਫਿਰ ਬਰਾਤ ਵਾਲੇ ਭੱਜ ਗਏ।
ਅੱਛਾ। ਅੱਛਾ। ਵਾਹਵਾ ਕੰਮ ਵੱਧ ਗਿਆ ਸੀ ਫਿਰ।
ਹਾਂ, ਬਰਾਤ
ਜਦੋਂ ਲੜਾਈਆਂ ਲੜੂਈਆਂ ਹੁੰਦੀਆਂ, ਪੁਲਿਸ ਨਹੀਂ ਤੁਹਾਡੇ ਕੋਲੇ ਆਉਂਦੀ ਸੀ ਤੁਹਾਡੇ ਤੋਂ ਗਵਾਹੀ ਗਵੂਹੀ?
ਆਉਂਦੇ ਸੀ, ਪੁੱਛ ਦੱਸ ਕਰਦੇ। ਮੈਂ ਸਾਨੂੰ ਹੁਣ ਕੀ ਪਤਾ ਜੀ, ਕੋਈ ਕਿਤੋਂ ਦਾ ਕੋਈ ਕਿਤੋਂ ਦਾ।
ਅੱਛਾ ਜੀ। ਤੁਹਾਡੇ ਕੋਲੇ ਫਿਰ?
ਕਈ ਮੁੰਡੇ ਕਹਿ ਦਿੰਦੇ ਅਸੀਂ ਹੁਣ ਕੀ ਕਰੀਏ। ਮੈਂ ਕਿਹਾ ਪਾਣੀ ਪੂਣੀ ਭਰਨ ਲੱਗ ਜਾਓ, ਗਲਾਸ ਧੋਣ ਲੱਗ ਜਾਓ।
ਅੱਛਾ।
ਖੜਦੇ ਸੀ ਜਦੋਂ।
ਬਾਪੂ ਜੀ, ਜਿਵੇਂ ਅੱਜ ਕੱਲ੍ਹ ਨਸ਼ੇ ਦਾ ਬਹੁਤ ਆਪਣੇ ਪੰਜਾਬ 'ਚ ਬੋਲਬਾਲਾ ਹਨਾ, ਤੁਹਾਡਾ ਜਿਵੇਂ ਕਾਲਜ ਦੇ ਨੇੜੇ ਹੈਗਾ ਚਾਹ ਦਾ ਟਿਕਾਣਾ, ਬਹੁਤ ਲੋਕ ਅੱਜ ਕੱਲ੍ਹ ਹੋਟਲਾਂ ਵਾਲੇ, ਮੈਡੀਕਲ ਵਾਲੇ ਨਸ਼ੇ ਵੀ ਵੇਚੀ ਜਾਂਦੇ ਆ।
ਹਾਂਜੀ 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 ਹਾਂਜੀ।
ਤੁਹਾਡੇ ਨਹੀਂ ਕਦੇ ਦਿਲ 'ਚ ਆਇਆ ਵੀ ਵੱਧ ਪੈਸੇ ਬਣਾ ਲਈਏ ਯਾਰ?
ਨਹੀਂ ਨਹੀਂ ਨਹੀਂ, ਸਾਡੇ ਤਾਂ ਬੀੜੀਆਂ ਸਿਗਰਟਾਂ ਹਟਾਉਣ ਵਾਲਿਆਂ ਚ ਆ ਤੇ ਵੇਚਣ ਵਾਲੇ।
ਅੱਛਾ। ਮੰਗਦੇ ਤਾਂ ਤੁਹਾਡੇ ਤੋਂ ਹੋਣਗੇ ਹਨਾ, ਬੀੜੀ ਸਿਗਰਟ ਮੰਗਦੇ ਹੋਣਗੇ?
ਹਾਂਜੀ ਹਾਂਜੀ ਹਾਂ, ਬਹੁਤ ਮੰਗਦੇ ਆ।
ਅੱਛਾ।
ਮੈਂ ਨਹੀਂ, ਅਸੀਂ ਇਹ ਕੰਮ ਹੀ ਨਹੀਂ ਕਰਦੇ, ਨਾ ਪੀਨੇ ਖਾਂਦੇ ਆ ਤੇ ਨਾ ਹੀ ਬਸ।
ਹੂੰ। ਆਪ। ਅੱਛਾ ਜੀ।
ਆਪਣੇ ਪਰਿਵਾਰ 'ਚ ਕੌਣ ਕੌਣ ਹੈਗਾ ਜੀ?
ਹਾਂਜੀ?
ਪਰਿਵਾਰ 'ਚ ਆਪਣੇ?
ਆਪਣੇ ਚਾਰ ਗੁੱਡੀਆਂ ਜੀ।
ਹਾਂਜੀ।
ਦੋ ਮੁੰਡੇ ਆ।
ਠੀਕ ਹੈ ਜੀ।
ਪੋਤੇ ਪੋਤੀਆਂ, ਹਾਂ। ਘਰ ਦੇ ਗੁਜ਼ਰ ਗਏ ਸੀ।
ਠੀਕ ਹੈ ਜੀ।
ਹਾਂ।
ਜਿਵੇਂ ਚਾਹ ਦਾ ਤੁਹਾਡਾ ਹੈਗਾ ਗਲਾਸ, ਕਿੰਨੇ ਦਾ ਦਿੰਦੇ ਹੋ ਤੁਸੀਂ ਚਾਹ ਦਾ ਗਲਾਸ?
ਚਾਹ ਦਾ ਪਹਿਲਾਂ ਤਾਂ 10 ਸੀ, ਹੁਣ 15 ਕੀਤੇ।
ਪੈਸੇ ਪੂਸੇ ਦੇ ਜਾਂਦੇ ਜੀ ਲੋਕ?
ਹਾਂ।
ਉਧਾਰ ਦੂਰ ਤਾਂ ਨਹੀਂ ਹੁੰਦਾ ਇਹ ਕੰਮ 'ਚ?
ਨਹੀਂ, ਇੰਨਾ ਨਹੀਂ ਹੁੰਦਾ।
ਨਹੀਂ ਹੁੰਦਾ ਜੀ।
ਹੁਣ ਨਹੀਂ ਹੁੰਦਾ। ਉਹ ਪਤਾ ਮਹਿੰਗਾਈ ਆ, ਦੇ ਹੀ ਦਿੰਦੇ ਆ।
ਦੇ ਦਿੰਦੇ ਆ ਜੀ। ਕੋਈ ਮਸ਼ਹੂਰ ਬੰਦਾ ਆਉਂਦਾ ਹੋਵੇ ਤੁਹਾਡੇ ਕੋਲੇ, ਜਿਵੇਂ ਲੰਘਦੇ ਟੱਪਦੇ ਪੱਕੇ ਲੱਗ ਜਾਂਦੇ ਆ ਲੋਕ, ਜਾਂ ਕਿਸੇ ਲੀਡਰ ਨੇ ਕਦੇ ਚਾਹ ਪੀਤੀ ਹੈ ਇੱਥੇ ਜੀ, ਕਦੇ ਆਏ ਆ?
ਹਾਂਜੀ, ਆਪ ਖੜਦੇ ਹੀ ਰਹਿੰਦੇ ਆ। ਥੋੜੇ ਦਿਨ ਹੋ ਗਏ ਸਰਬਜੀਤ ਆਇਆ ਸੀ ਇੱਥੇ, ਚਾਹ ਤਾਂ ਨਹੀਂ ਪੀਤੀ ਹੈ, ਭਾਈ ਸਾਹਿਬ ਵੀ ਬੈਠੇ ਸੀ।
ਅੱਛਾ, ਭਾਈ ਸਰਬਜੀਤ ਸਿੰਘ ਆਏ ਸੀਗੇ, ਕੀ ਕਹਿ ਕੇ ਗਏ ਫਿਰ ਤੁਹਾਨੂੰ?
ਹਾਂ, ਹਾਂ, ਆਏ ਸੀ, ਹਾਂ। ਹੋਰ ਨਹੀਂ ਕਹਿੰਦੇ, ਕੋਈ ਕੰਮ ਹੋਇਆ ਤਾਂ ਦੱਸਿਓ।
ਅੱਛਾ, ਠੀਕ ਹੈ ਜੀ।
ਹਾਂ। ਹੋਰ ਮੁੰਡੇ ਪੁਰਾਣੇ ਬਹੁਤ ਪੋਲੀਟੈਕਨਿਕ ਦੇ ਪੜ੍ਹਦੇ ਆਉਂਦੇ ਜਾਂਦੇ, ਹਾਂ।
ਤੁਸੀਂ ਦੁਨੀਆ ਬਦਲਦੀ ਦੇਖੀ ਆ ਹਨਾ, ਇੰਨੇ ਸਾਲ ਹੋ ਗਏ ਇੱਥੇ, ਸਾਰੇ ਰੰਗ ਦੇਖੇ ਆ।
ਹਾਂ ਹਾਂ, ਸਾਰਾ ਕੁਝ ਦੇਖਿਆ। ਹਾਂਜੀ ਹਾਂਜੀ।
ਜਿਹੜਾ ਹੁਣ ਆਪਣਾ ਪੰਜਾਬ ਦਾ ਸਿਸਟਮ ਹੋ ਗਿਆ ਜੀ, ਕਿਵੇਂ ਦੇਖਦੇ ਹੋ ਇਹਨੂੰ?
ਹੁਣ ਤਾਂ ਬਸ ਜੀ ਕੋਈ ਹਾਲ ਨਹੀਂ,
ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ ਹਨਾ।
ਜਮਾਂ ਹੀ ਨਹੀਂ ਰਿਹਾ।
ਬਾਪੂ ਜੀ, ਜ਼ਿੰਦਗੀ ਨਾਲ ਕੋਈ ਰੋਸਾ ਹੈਗਾ ਜੀ? ਜਾਂ ਤੁਸੀਂ ਸੋਚਿਆ ਹੋਵੇ ਜਵਾਨੀ ਟਾਈਮ ਵੀ ਆਹ ਕੰਮ ਕਰਾਂਗੇ, ਪਰ ਇੱਥੇ ਚਾਹ ਜੋਗੇ ਰਹਿ ਗਏ ਹੋ, ਜ਼ਿੰਦਗੀ ਨਾਲ ਕਦੇ ਕੋਈ ਰੋਸਾ ਕੀਤਾ ਜੀ?
ਹਾਂਜੀ। ਨਾ, ਮੈਂ ਤਾਂ ਕੋਈ।
ਆਪਣੇ ਕੰਮ ਤੋਂ ਖੁਸ਼ ਹੋ? ਠੀਕ ਹੈ ਜੀ।
ਹਾਂਜੀ
ਜਿਵੇਂ ਬਾਪੂ ਜੀ ਚਾਹ ਵਾਲੇ ਮੁੰਡਿਆਂ ਕੋਲੇ, ਬੰਦਿਆਂ ਕੋਲੇ ਜਾਂ ਮੁੰਡੇ ਰੱਖੇ ਹੁੰਦੇ ਆ ਹਨਾ, ਕੋਈ ਆਪਾਂ ਚੇਲਾ ਬਣਾ ਲੈਂਦੇ ਆ, ਉਹਨੂੰ ਸਿਖਾਤਾ ਕੰਮ, ਤੁਸੀਂ ਰੱਖਿਆ ਬੱਚੇ ਕਦੇ ਕੋਈ?
ਹਾਂਜੀ ਹਾਂਜੀ, ਹਾਂ। 18-19 ਮੁੰਡੇ ਜੀ।
18-19 ਮੁੰਡੇ ਸਿਖਾਤਾ ਕੰਮ, ਕਦਰ ਕਰਦੇ ਆ ਜੀ?
ਹਾਂਜੀ ਹਾਂਜੀ ਹਾਂਜੀ।
ਹੁਣ ਆਉਂਦੇ ਆ ਤੁਹਾਡੇ ਕੋਲੇ?
ਹਾਂ ਹਾਂ, ਆਉਂਦੇ ਆ। ਦੋ ਤਾਂ ਆਪਣੇ ਉਹਨਾਂ ਦੇ ਚੰਡੀਗੜ੍ਹ ਰਹਿੰਦੇ ਜਿਹੜੇ।
ਠੀਕ। ਅੱਛਾ।
ਬਾਕੀ ਤੋਤਾ ਆ, ਰਾਜੂ, 19 ਮੁੰਡੇ ਗਿਣੇ ਸੀ ਮੈਂ।
19 ਮੁੰਡੇ ਸਿਖਾਤੇ ਹੈ।
ਹਾਂ, ਛੋਟੇ ਛੋਟੇ, ਹਾਂ।
ਠੀਕ ਹੈ ਜੀ। ਜਿਵੇਂ ਰੋਡ ਤੇ ਆ ਗਿਆ ਤੁਹਾਡਾ ਟਿਕਾਣਾ, ਕਦੇ ਲੁੱਟ ਖੋਹ ਵਾਲਾ ਕੋਈ ਆਇਆ ਨਹੀਂ ਤੁਹਾਡੇ ਕੋਲ? ਕੋਈ ਚੀਜ਼ ਆਉਂਦੇ ਆ ਜੀ?
ਬਹੁਤ ਆਉਂਦੇ ਆ ਜੀ ਇੱਥੇ ਬਸ, ਹਾਂ।
ਕਿੰਨੇ ਵਜੇ ਸ਼ਾਮ ਨੂੰ ਚਲੇ ਜਾਂਦੇ ਹੋ ਘਰੇ?
ਮੈਂ ਤਾਂ ਬਸ ਇੱਥੋਂ ਹੁਣ ਤਾਂ ਇੱਥੇ ਬੈਠੇ ਆਹੀ ਸਾਹਮਣੇ ਘਰ ਹੈ, ਬੈਠੇ ਰਹੀਦਾ। ਦੁਕਾਨ ਭਾਵੇਂ ਵਧਾ ਦਈਏ, ਫਿਰ ਵੀ ਬੈਠੇ ਰਹੀਦਾ।
ਅੱਛਾ,
ਕੋਈ ਚਾਹ ਕਹਿ ਦਿੰਦਾ, ਘਰੋਂ ਬਣਾ ਕੇ ਲਿਆ ਦੇਈਦੀ ਹੈ, ਜੇ ਦੁਕਾਨ ਵਧਾ ਵੀ ਦਿੱਤੀ ਤਾਂ।
ਸੁਬਾਹ ਕਿੰਨੇ ਵਜੇ ਆ ਜਾਂਦੇ ਹੋ?
ਸੁਬਾਹ 6:30 ਖੋਲ੍ਹ ਲਈਦੀ।
6:30 ਵਜੇ। ਦੁੱਧ ਵਗੈਰਾ ਫਿਰ ਕਿੱਥੋਂ ਲੈਂਦੇ ਹੋ ਜੀ?
ਇੱਥੇ ਪਹਿਲਾਂ ਤਾਂ ਘਰੋਂ ਲੱਗਿਆ ਕਿ ਹੁਣ ਡਰਮ ਵਾਲੇ ਤੋਂ ਲੈ ਲਈਦਾ।
ਕਿੰਨਾ ਦੁੱਧ ਲੱਗ ਜਾਂਦਾ ਡੇਲੀ ਆਪਣੇ ਕੋਲੇ?
6 ਕੁ ਕਿਲੋ ਲੈਂਦੇ ਹਾਂ।
6 ਕਿਲੋ ਜੀ।
ਅਸੀਂ ਤਾਂ ਇਹੀ ਕਹਿੰਦੇ ਵੀ ਆਪਦਾ ਨਸ਼ੇ ਪੱਤੇ ਛੱਡੋ, ਵੀ ਆਪਦਾ ਕੰਮ ਕਰੋ।
ਜਿਵੇਂ ਅੱਜ ਕੱਲ੍ਹ ਚਾਹ ਵੇਚਣ ਵਾਲੇ ਵੀ ਬਹੁਤ ਚੰਗੇ ਟਿਕਾਣੇ ਬਣਾਏ ਆ ਹਨਾ, ਹੋਟਲ ਬਣਾਏ ਆ, ਚਾਹ ਇਕੱਲੀ ਚਾਹ ਦੇ ਸਿਰ ਤੇ ਹੀ, ਜਾਂ ਜਿਵੇਂ ਮੋਦੀ ਨੂੰ ਆਪਣੇ ਕਿਹਾ ਜਾਂਦਾ ਵੀ ਚਾਹ ਵੇਚ ਕੇ ਪ੍ਰਧਾਨ ਮੰਤਰੀ ਬਣ ਗਿਆ।
ਹਾਂ ਹਾਂਜੀ, ਹਾਂ। ਹਾਂਜੀ ਹਾਂਜੀ।
ਜੇ ਬੰਦੇ ਨੇ ਚਾਹ ਦਾ ਕੰਮ ਹੀ ਕਰਨਾ ਹੋਵੇ, ਕਿੰਨੀ ਕੁ ਤਰੱਕੀ ਇਹਦੇ 'ਚ ਕਰ ਸਕਦਾ ਜੀ?
ਬਸ ਅਸੀਂ ਤਾਂ ਜੀ ਹੁਣ ਟਾਈਮ ਪਾਸ ਹੀ ਕਰਨਾ ਹੈ।
ਟਾਈਮ ਪਾਸ ਹੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਜਿਵੇਂ ਪ੍ਰਧਾਨ ਮੰਤਰੀ ਨੇ ਕਿਹਾ ਸੀ ਵੀ ਚਾਹ ਪਕੌੜੇ ਵੇਚਣ ਲੱਗ ਜਾਓ, ਮੁੰਡਿਆਂ ਨੂੰ ਕਿਹਾ ਸੀ ਹਨਾ, ਨੌਜਵਾਨਾਂ ਨੂੰ।
ਹਾਂਜੀ ਹਾਂਜੀ, ਹਾਂ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
ਠੀਕ ਹੈ।